ਆਹ ਜਿਹੜਾ ਬੋਰਡ ਲਵਾਇਆ ਵਾ ਬਾਈ ਜੀ ਦੇ ਨਾਲ, ਇਹਦਾ ਕੀ ਮਤਲਬ ਆ?
ਇਹਨੂੰ ਬਾਈ ਜੀ ਬਹੁਤ ਟਾਈਮ ਇਹਦੀ ਰਕੇਸ਼ ਦੀਆਂ ਬਹੁਤ ਟਾਈਮ ਆਪਾਂ ਵੀਡੀਓ ਪਾਉਂਦਾ, ਕੋਈ ਹੈਲਪ ਨਹੀਂ ਕਰ ਰਿਹਾ ਸੀ ਹਨਾ ਇਹਦੀਆਂ।
ਅੱਛਾ।
ਤੇ ਇਹਨੇ ਮੇਰਾ ਆਪਾਂ ਜਨਮ ਦਿਨ ਨਹੀਂ ਮਨਾ ਰਹੇ, ਆਪਾਂ ਕੇਕ ਨਹੀਂ ਕਰਦਾ। ਮੇਰੀ ਧੀ ਮੈਨੂੰ ਕਹਿੰਦੀ ਨਹੀਂ ਡੈਡੀ ਆਪਾਂ ਕੇਕ ਕੱਟਾਂਗੇ, ਪਰ ਆਪਾਂ ਯਾਰ ਨਹੀਂ ਡੈਡੀ ਪੁੱਤ ਆਪਾਂ ਕੇਕ ਨਹੀਂ ਕੱਟਣਾ ਹਨਾ।
ਹਾਂ ਠੀਕ ਆ।
ਆਪਾਂ ਯਾਰ ਆਹ ਬਾਈ ਦੀਆਂ, ਇਹ ਵੀ ਇਹ ਵੀ ਬਾਪ ਆ ਧੀਆਂ ਦਾ ਹਨਾ, ਇਹ ਵੀ ਬਾਪ ਧੀਆਂ, ਇਹਦੇ ਦੋ ਕੁੜੀਆਂ ਵਾ।
ਕਿੰਨੀਆਂ? ਦੋ ਧੀਆਂ ਬਾਈ ਦੇ?
ਮੇਰੇ ਪੁੱਤ ਦਾ ਜਨਮ ਦਿਨ ਹੁੰਦਾ ਉਦੋਂ ਵੀ ਮੈਂ ਇਹਨੂੰ ਹੈਲਪ ਕਰਦਾ। ਫਿਰ ਯਾਰ ਮੈਂ ਮਨ ਸਮਝਾਇਆ ਵੀ ਇਹਨੂੰ ਬਾਈ ਨੂੰ ਕੈਂਸਰ ਦੀ ਮਰੀਜ਼ ਆਏ ਤੇ ਬਹੁਤ ਟਾਈਮ ਹੋ ਗਿਆ, ਇਹ ਆਪਣਾ ਘਰੇ ਡੇਢ ਦੋ ਸਾਲ ਹੋ ਗਿਆ ਸੀ, ਬਹੁਤ ਪੈਸਾ ਲੱਗ ਚੁੱਕਿਆ ਸੀ ਆਪਦੇ ਘਰੇ ਤੇ ਇਹਦੇ ਤੇ ਘਰ ਚੱਲ ਰਿਹਾ ਸੀ ਵਿਚਾਰੇ ਦਾ। ਤੇ ਆਪਾਂ ਬਾਈ ਨੂੰ ਕੰਮ ਛੋਟਾ ਜਿਹਾ ਚਲਾਤਾ, ਜਿੰਨੀ ਕੁ ਆਪਾਂ ਜੋਗੇ ਸੀ। ਆਪਣੀ ਦੁਕਾਨ ਸੀ ਪੈਂਚਰਾਂ ਦੀ ਤੇ ਆਪਾਂ ਬਾਈ ਨੂੰ ਕੰਮ ਚਲਾ।
ਆਪਣਾ ਆਪਣਾ ਕੰਮ ਕਾਹਦਾ ਵਾ?
ਆਪਣਾ ਬਾਈ ਜੀ ਪੈਂਚਰਾਂ ਵਾਲੀ ਦੁਕਾਨ ਆ ਓਏ।
ਉਹ ਵਾਲੀ ਸਾਹਮਣੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਪਰਲੇ ਪਾਸੇ।
ਬਾਈ ਜੀ ਮੈਨੂੰ ਕੈਂਸਰ ਦੀ ਪ੍ਰੋਬਲਮ ਆ।
ਅੱਛਾ,
ਹਾਂਜੀ, ਚੂਲੇ 'ਚ ਮੇਰੇ ਕੈਂਸਰ ਆ ਤੇ ਨਹੀਂ ਤੁਰਿਆ ਨਹੀਂ ਜਾਂਦਾ।
ਤੁਰ ਲੈਨੇ ਤੁਸੀਂ ਵਧੀਆ ਕਿ ਨਹੀਂ?
ਮੈਂ ਨਾ ਹੁਣ ਇਹਦਾ ਸੋਟੀ ਨਾਲ ਤੁਰਦਾ, ਆਪਣੇ ਬੱਕ ਨਾਲ ਤੁਰਦਾ ਸੀਗਾ, ਹੁਣ ਇਹਦੇ ਨਾਲ ਤੁਰਦਾ।
ਅੱਛਾ, ਠੀਕ ਆ।
ਤੇ ਮੈਨੂੰ ਸੁਬਾਹ ਨੂੰ ਆਉਣ ਜਾਣ ਦੀ ਬੜੀ ਦਿੱਕਤ ਆ ਜੀ। ਤੇ ਬਾਈ ਮੱਖਣ ਹੀ ਸੁਬਾਹ ਮੈਨੂੰ ਘਰੋਂ ਲੈ ਕੇ ਆਉਂਦੇ ਜੀ, ਸ਼ਾਮ ਨੂੰ ਛੱਡ ਕੇ ਵੀ ਆਉਂਦੇ ਆ ਜੀ।
ਅੱਛਾ,
ਮੈਥੋਂ ਇੰਨੀ ਵਾਰ ਵੀ ਨਹੀਂ ਤੁਰਿਆ ਜਾਂਦਾ ਜੀ, ਮੈਂ ਬਹੁਤ ਔਖਾ ਤੁਰ।
ਬੈਠੇ ਬੈਠੇ ਬੰਦੇ ਦਾ ਮਨ ਪਰੇਸ਼ਾਨ ਹੋ ਜਾਂਦਾ ਵਾ।
ਹਾਂਜੀ, ਡੇਢ ਸਾਲ ਮੰਜੇ 'ਤੇ ਪਏ ਹੋ ਗਿਆ, ਮੈਂ ਜਮਾਂ ਮੰਜੇ 'ਤੇ ਪਿਆ ਰਹਿੰਦਾ ਸੀਗਾ ਜੀ।
ਅੱਛਾ, ਤੇ ਸਰਕਲ ਕਿਵੇਂ ਚੱਲਦਾ ਘਰ ਦਾ?
ਹਾਂਜੀ, ਸਰਕਲ ਜੀ ਘਰ ਦੇ ਸੀਗੇ, ਕ- ਕੰਮ ਤੇ ਲੱਗੇ ਹੋਏ ਆ, ਵਿਚਾਰੀ ਉਹ ਕੰਮ ਕਰਦੀ ਆ, ਕੁਛ ਉਹ ਵਿਚਾਰੀ ਮਾੜਾ ਮੋਟਾ ਕਰ ਦਿੰਦੇ ਆ।
ਦੋ ਬੱਚੀਆਂ ਤੁਹਾਡੇ?
ਹਾਂਜੀ, ਦੋ ਗੁੜੀਆ ਜੀ ਮੇਰੇ, ਗੁੜੀਆ ਹੀ ਆ।
ਦੇਖੋ ਬਈ, ਬੰਦੇ ਨੇ ਬਾਂਹ ਫੜੀ, ਦੇਖੋ ਤਰੀਕਾ ਕਿੱਡਾ ਸੋਹਣਾ ਲੱਭਿਆ। ਮੈਨੂੰ ਬੜੀ ਗੱਲ ਜਚੀ ਵੀ ਆਪਦੀ ਧੀ ਦਾ ਜਨਮ ਨਾ ਆਇਆ ਇਹਨੇ, ਤੇ ਇਹਨੇ ਸੋਚਿਆ ਵੀ ਕਿਉਂ ਨਾ ਪੰਜ ਚਾਰ ਸੌ ਜਿਹੜਾ ਲਾਉਣਾ ਵਾ, ਇਹ ਕੋਈ ਬੜਾ ਲੈਣ ਲਾਟ ਨਹੀਂ ਬੰਦਾ, ਇਹ ਵੀ ਵਿਚਾਰਾ ਟਾਈਮ ਪਾਸ ਮਸਾਂ ਹੀ ਕਰਦਾ ਹਨਾ। ਸਾਰਿਆਂ ਦਾ ਸਰਕਲ ਆਪਾਂ ਨੂੰ ਪਤਾ ਹੀ ਆ ਵੀ ਕਿਹੋ ਜਿਹੇ ਆਪਣੇ ਸਰਕਲ ਘਰਾਂ ਦੇ, ਮਹਿੰਗਾਈ ਕਿੰਨੀ ਆ। ਇਹਨੇ ਉਹੀ ਪੈਸੇ ਲਾ ਕੇ ਇਹ ਬਾਈ ਨੂੰ ਅਸਮਾਨ ਲਿਆਤਾ ਬੱਚਿਆਂ ਦਾ ਤੇ ਨਾਲ ਆ ਬੋਰਡ ਬਣਵਾਤਾ ਹੈਲਪ ਵਾਸਤੇ ਵੀ ਇਸ ਬਾਈ ਨੂੰ ਪ੍ਰੋਬਲਮ ਆ ਤੇ ਇਹਦੀ ਤੁਸੀਂ ਹੈਲਪ ਜਿਹੜੀ ਆ ਕਰ ਸਕਦੇ ਆ ਤੇ ਇਹ ਤੋਂ ਸਮਾਨ ਲਓ। ਤੇ ਇਹਦੇ 'ਚ ਦੋ ਫਾਇਦੇ ਹੋ ਗਏ, ਇੱਕ ਤਾਂ ਚਲੋ ਆਪਦਾ ਕੋਈ ਸੌ ਪੰਜਾਹ ਬਾਈ ਵੱਟਣ ਲੱਗ ਗਿਆ, ਦੂਜਾ ਇਹ ਆ ਵੀ ਇਹਦਾ ਘਰੇ ਪਏ ਪਏ ਦਾ ਜਿਹੜੇ ਬੰਦੇ ਨੂੰ ਪ੍ਰੋਬਲਮ ਹੁੰਦੀ, ਮਨ ਜਿਹੜਾ ਨੈਗੇਟਿਵ ਹੋ ਗਿਆ, ਬਹੁਤ ਬੰਦਾ ਪਰੇਸ਼ਾਨ ਹੁੰਦਾ ਘਰੇ, ਕਿਉਂਕਿ ਇੱਕ ਤਾਂ ਪੈਸੇ ਵੱਲੋਂ ਸਰਕਲ ਬਹੁਤ ਟਾਈਟ ਆ, ਜਿਹੜਾ ਕੁਛ ਸੀਗਾ ਵਿਚਾਰੇ ਦਾ ਇਲਾਜ ਤੇ ਲੱਗ ਗਿਆ। ਤੇ ਇਹ ਬਾਈ ਦੀ ਸੋਚ ਬਹੁਤ ਵਧੀਆ ਵਾ। ਜਨਮ ਦਿਨ ਆਪਾਂ ਵੀ ਸਾਰੇ ਮਨਾਉਣੇ ਆ, ਪਰ ਇਹਨੇ ਜਨਮ ਦਿਨ ਬੱਚੀ ਦਾ ਇੱਕ ਵੱਖਰੇ ਤਰੀ ਵੱਖਰੇ ਤਰੀਕੇ ਨਾਲ ਮਨਾਇਆ। ਇਹਨੇ ਕਿਹਾ ਵੀ ਯਾਰ ਆਪਾਂ ਕਿਉਂ ਨਾ ਆਪਦੀ ਬੱਚੀ ਦੇ ਜਨਮ ਦਿਨ ਤੇ ਕਿਸੇ ਲੋੜਵੰਦ ਦੀ ਸਹਾਇਤਾ ਕਰ ਦਈਏ। ਤਾਂ ਇਹਦੀ ਮੈਨੂੰ ਪਲੈਨਿੰਗ ਜਚੀ ਆ। ਹੁਣ ਆਪਾਂ ਕੀ ਕਰਨਾ ਬਈ, ਤੁਹਾਨੂੰ ਜੇ ਕੰਮ ਵਧਾਉਣਾ ਹੋਵੇ ਜਾਂ ਕੋਈ ਹੋਰ ਵਧੀਆ ਚੀਜ਼ ਕੁਆਲਿਟੀ ਜੇ ਆਪਾਂ ਬੱਚਿਆਂ ਨੂੰ ਦਈਏ ਵੀ ਬੱਚੇ ਵੀ ਖਾਣ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਖਾਣ ਦੇ ਵਿੱਚ ਹਨਾ, ਤਾਂ ਉਹਦੇ ਵਾਸਤੇ ਤੁਹਾਨੂੰ ਆਉਣ ਜਾਣ ਦੀ ਪ੍ਰੋਬਲਮ ਆ, ਤੁਹਾਨੂੰ ਕਿਸ ਚੀਜ਼ ਦੀ ਲੋੜ ਆ?
ਹਾਂਜੀ ਹਾਂਜੀ। ਇੱਕ ਤਾਂ ਜੀ ਮੈਨੂੰ ਜਿਵੇਂ ਆਪਣੀ ਰੇਸ ਵਾਲੀ ਸਕੂਟਰੀ ਹੁੰਦੀ ਆ, ਉਹ ਮੈਨੂੰ ਬੜੀ ਮੈਨੂੰ ਦਿੱਕਤ ਪੈਂਦੀ ਵੀ ਘਰੋਂ ਆਉਣ ਜਾਣ ਮੈਨੂੰ ਬੜੀ ਦਿੱਕਤ ਆ ਜੀ।
ਅੱਛਾ ਅੱਛਾ,
ਅਤੇ ਕੋਈ ਮਤਲਬ ਦਾਨੀ ਸੱਜਣ ਆਪਣਾ ਕੋਈ ਮੈਨੂੰ ਹੈਲਪ ਕਰ ਦੇਵੇ ਮੇਰੀ।
ਜਾਂ ਬੈਟਰੀ ਵਾਲੀ ਹੋਵੇ ਨਾ।
ਆਹ ਬੈਟਰੀ ਵਾਲੀ, ਦੂਜੀ ਤਾਂ ਮੈਂ ਚੱਲਣੀ ਨਹੀਂ ਕਿਉਂਕਿ ਮੇਰੇ ਨਾ ਸਰੀਰ 'ਚ ਜਾਨ ਹੈ ਨਹੀਂ ਗੀ, ਉਹ ਵੀਕਨੈਸ ਬਾਹਲੀ ਹੋਈ ਪਈ, ਡਾਕਟਰ ਨੇ ਕਿਹਾ ਉਹਨਾਂ ਜ਼ੋਰ ਨਹੀਂ ਲਾਉਣਾ ਹੱਥ ਵਾਲੀ ਨਾ। ਅਤੇ ਬੈਟਰੀ ਵਾਲੀ ਹੋਈ ਚਾਹੀਦੀ ਹੈ ਜੀ, ਬੈਟਰੀ ਵਾਲੀ ਹੋ ਮਿਲ ਜੇ ਤਾਂ ਚਲੋ ਆਪਣਾ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਛਾ, ਮਤਲਬ ਨਾਲ ਕੋਈ ਤੁਸੀਂ ਛੋਟੀ ਮੋਟੀ ਟਰਾਲੀ ਵਗੈਰਾ ਬਣਾ ਕੇ ਉਹਦੇ 'ਚ ਸਮਾਨ ਵਗੈਰਾ ਰੱਖ ਸਕਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਜਿਹੜੀ ਲੋਕੇਸ਼ਨ ਆ, ਇਹ ਹੈਗਾ ਜਨੇਰ ਅੱਡਾ।
ਪਿੰਡ ਜਨੇਰ, ਜ਼ਿਲ੍ਹਾ ਮੋਗਾ, ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਇਹ ਬਾਈ ਬੈਠਾ ਵਾ ਅੱਡੇ 'ਚ, ਜਨੇਰ ਵਾਲੇ 'ਚ। ਤੇ ਤੁਸੀਂ ਇਹਦੀ ਵੱਧ ਤੋਂ ਵੱਧ ਹੈਲਪ ਕਰਨੀ ਆ। ਹੈਲਪ ਤੁਸੀਂ ਕੀ ਕਰਨੀ ਆ ਵੀ ਇੱਕ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਵੀ ਦਾਨੀ ਸੱਜਣ ਕੋਈ ਇਹਨੂੰ ਰੇਹੜੀ ਕਿਸੇ ਤਰ੍ਹਾਂ ਦੀ ਬਣਾ ਦੇਵੇ, ਕੋਈ ਬੈਟਰੀ ਵਾਲੀ, ਕਿਉਂਕਿ ਤਾਂ ਪੈਡਲ ਨਹੀਂ ਵੱਜਦੇ, ਤੁਰਿਆ ਨਹੀਂ ਜਾਂਦਾ, ਇਹੀ ਬਾਈ ਇਹਨੂੰ ਲੈ ਕੇ ਆਉਂਦਾ ਵਾ। ਤੇ ਜਾਂ ਕੋਈ ਵੀਰ ਕੋਈ ਬੈਟਰੀ ਵਾਲੀ ਰੇਹੜੀ ਬਣਾ ਦੇਵੇ ਜਾਂ ਕੋਈ ਸੇਵਾ ਦੇ ਦੇਵੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹਦੀ ਹੈਲਪ ਆ ਉਹ ਕਰ ਦਿਓ ਤਾਂ ਕਿ ਇਹ ਕਿਸੇ ਤੇ ਨਿਰਭਰ ਨਾ ਹੋ ਸਕੇ। ਇੱਕ ਤਾਂ ਜਿਹੜੀ ਨਾਮਰਾਦ ਬਿਮਾਰੀ ਚਿੰਬੜੀ ਆ ਬਾਈ ਨੂੰ, ਦੋ ਬੱਚੀਆਂ ਦਾ ਪਿਓ ਆ, ਕੋਈ ਉਹ ਜਿਹਾ ਸਿਸਟਮ ਬਣ ਜੇ ਜਿਹਦੇ ਵਿੱਚ ਕੋਈ ਹੋਰ ਸਮਾਨ ਵੀ ਇਹਦਾ ਖਾਣ ਪੀਣ ਦਾ, ਕੋਈ ਫਰੂਟ ਵਗੈਰਾ ਵੀ ਲਾ ਸਕਦਾ, ਕੋਈ ਫਲ ਫਰੂਟ ਦੀ ਰੇਹੜੀ ਵੀ ਲਾ ਸਕਦਾ ਵਾ, ਕੁਝ ਹੋਰ ਵੀ ਹੋ ਸਕੇ ਜਿਹਦੇ ਨਾਲ ਇਹਦਾ ਗੁਜ਼ਾਰਾ ਸੋਹਣਾ ਹੋ ਜੇ ਤੇ ਇਹ ਜਿਹੜਾ ਸਰਕਲ ਆਪਦਾ ਚਲਾਵੇ, ਕਿਸੇ ਤੇ ਨਿਰਭਰ ਨਾ ਹੋਵੇ, ਇਹਨੂੰ ਕਿਸੇ ਮੂਹਰੇ ਹੱਥ ਨਾ ਅੱਡਣੇ ਪੈਣ। ਤੇ ਤੁਸੀਂ ਇਹਦਾ ਕੰਮ ਚਲਵਾਉਣਾ ਵਾ।
ਚੁਰਾਸੀ ਤਿੰਨ ਸੱਤਰ ਪੰਦਰਾਂ ਸੱਤ ਇੱਕੀ ਜੀ।
ਹਾਂਜੀ। ਠੀਕ ਆ ਜੀ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਇਹਨਾਂ ਦੀ ਡਾਇਰੈਕਟ ਮਦਦ ਜਿਹੜੀ ਉਹ ਕਰਨੀ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਧੰਨਵਾਦ, ਮਿਹਰਬਾਨੀ।